ਹਾਂਜੀ ਵਿਦਿਆਰਥੀਓ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈਗੀ। ਤਾਂ ਕਮੈਂਟ ਬਾਕਸ ਦੇ ਵਿੱਚ ਅੱਜ ਜਾ ਕੇ ਤੁਸੀਂ ਦੱਸਣਾ ਵੀ ਤੁਹਾਨੂੰ ਕਿਹੜੇ ਮੈਰੀਟੋਰੀਅਸ ਸਕੂਲ ਵਿੱਚ ਜਿਹੜਾ ਦਾਖਲਾ ਮਿਲਿਆ, ਕਮੈਂਟ ਕਰਕੇ ਦੱਸੋ। ਤੁਹਾਨੂੰ ਕਿਹੜੇ ਮੈਰੀਟੋਰੀਅਸ ਸਕੂਲ ਵਿੱਚ ਦਾਖਲਾ ਮਿਲਿਆ ਹੈ, ਕਮੈਂਟ ਕਰਕੇ ਦੱਸੋ ਵਿਦਿਆਰਥੀਓ। ਤੇ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ ਤੁਹਾਨੂੰ ਜਿਹੜਾ ਮੈਰੀਟੋਰੀਅਸ ਸਕੂਲ ਵਿੱਚ ਦਾਖਲਾ ਮਿਲਿਆ। ਕਿਹੜੀ ਸਟਰੀਮ 'ਚ ਦਾਖਲਾ ਮਿਲਿਆ ਹੈ ਲਿਖੋ, ਮੈਡੀਕਲ, ਨਾਨ ਮੈਡੀਕਲ, ਕਾਮਰਸ। ਤੁਹਾਡੀ ਜ਼ਿੰਦਗੀ ਦਾ ਭਵਿੱਖਮਈ ਸੁਪਨਾ ਕੀ ਹੈ? ਤੁਸੀਂ ਕੀ ਬਣਨਾ ਚਾਹੁੰਦੇ ਜ਼ਿੰਦਗੀ, ਜ਼ਰੂਰ ਲਿਖੋ। ਤੁਹਾਨੂੰ ਕਿੰਨੀ ਖੁਸ਼ੀ ਹੈ ਕਿ ਤੁਹਾਡਾ ਦਾਖਲਾ ਮੈਰੀਟੋਰੀਅਸ ਸਕੂਲ ਵਿੱਚ ਹੋਇਆ ਹੈਗਾ? ਕਮੈਂਟ ਬਾਕਸ ਵਿੱਚ ਆਪਣਾ ਤੇ ਆਪਣੇ ਜ਼ਿਲ੍ਹੇ ਦਾ ਨਾਮ ਵੀ ਲਿਖੋ। ਬਹੁਤ ਬਹੁਤ ਮੁਬਾਰਕਾਂ ਪਿਆਰੇ ਵਿਦਿਆਰਥੀਓ, ਤੁਹਾਡਾ ਜਿਹੜਾ ਦਾਖਲਾ ਮੈਰੀਟੋਰੀਅਸ ਸਕੂਲਾਂ ਵਿੱਚ ਹੋਇਆਗਾ। ਆਪਣੀ ਖੁਸ਼ੀ ਨੂੰ ਵਿਅਕਤ ਕਰਦੇ ਹੋਏ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਲਿਖੋ ਤੇ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਵੀਡੀਓ ਸ਼ੇਅਰ ਕਰੋ ਤਾਂ ਕਿ ਸਾ ਪਤਾ ਲੱਗ ਸਕੇ ਵੀ ਕਿੰਨੇ ਕੁ ਬੱਚੇ ਨੇ ਜਿਨ੍ਹਾਂ ਨੂੰ ਜਿਹੜਾ ਮੈਰੀਟੋਰੀਅਸ ਸਕੂਲ ਕਿੱਥੇ ਕਿੱਥੇ, ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਪ੍ਰਾਪਤ ਹੋਇਆਗਾ। ਸ਼ੁਕਰੀਆ, ਮੁਬਾਰਕਬਾਦ, ਖੁਸ਼ ਰਹੋ।